ਬੀਬੀ ਸੰਦੀਪ ਕੌਰ ਜੀ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਆ, ਆਜ਼ਾਦ ਉਮੀਦਵਾਰ, ਤੇ ਉਹਨਾਂ ਦਾ ਚੋਣ ਨਿਸ਼ਾਨ ਹੈ ਗੰਨਾ ਤੇ ਕਿਸਾਨ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਉਹਨਾਂ ਨੂੰ ਇੱਕ ਵੱਡੀ ਲੀਡ ਦੇ ਨਾਲ ਜਿਤਾਓਗੇ। ਜਿਸ ਤਰ੍ਹਾਂ ਹੁਣ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹਨਾਂ ਦਿਨਾਂ ਦੇ ਵਿੱਚ ਸ਼ਹੀਦ ਭਾਈ ਬੇਅੰਤ ਸਿੰਘ ਜੀ ਬੜੇ ਉਦਾਸ ਰਹਿਣ ਲੱਗੇ ਤੇ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਦਰਬਾਰ ਸਾਹਿਬ ਗਏ। ਉਦੋਂ ਉਹਨਾਂ ਦੀ ਉਮਰ ਸਰਬਜੀਤ ਸਿੰਘ ਦੀ ਸਿਰਫ 6 ਸਾਲ ਸੀ ਤੇ 6 ਸਾਲ ਤੋਂ ਜਦੋਂ ਉਹ ਦੇਖਦੇ ਨੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਕਿ ਗੁਰੂ ਆਪਣੇ ਤਖਤ, ਅਕਾਲ ਤਖਤ ਸਾਹਿਬ ਢਹਿਆ ਹੋਇਆ ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੋਈ ਤੇ ਬੱਚੇ, ਬੁੱਢੇ, ਬਜ਼ੁਰਗ ਸਾਰੇ ਹੀ ਉੱਥੇ ਸ਼ਹੀਦ ਕੀਤੇ ਹੋਏ ਸੀ। ਤੇ ਉਹਨਾਂ ਦਾ ਜਿੱਦਾਂ ਸਰਬਜੀਤ ਨੇ ਆਪਣੇ ਪਿਤਾ ਜੀ ਨੂੰ ਸਵਾਲ ਪੁੱਛਿਆ ਕਿ ਪਿਤਾ ਜੀ, ਜਿਹੜਾ ਇਹ ਕੰਮ ਕੀਤਾ ਹੈ, ਕਿਹਨੇ ਕੀਤਾ ਹੈ? ਉਹ ਕਹਿੰਦੇ ਵੀ ਇੰਦਰਾ ਗਾਂਧੀ ਨੇ ਕੀਤਾ ਹੈ। ਉਹ ਕਹਿੰਦੇ ਬੜਾ ਮਾੜਾ ਕੰਮ ਕੀਤਾ ਹੈ, ਵੀ ਇਹਦਾ ਕੁਛ ਹੋਣਾ ਚਾਹੀਦਾ। ਤੇ ਉਦੋਂ ਹੀ ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਸੋਚ, ਜਿਵੇਂ ਕਹਿ ਲਓ ਕਿ ਦਰਦ ਹੈ ਸੀ, ਦਰਦ ਤਾਂ ਹੀ ਉੱਥੇ ਮੱਥਾ ਟੇਕਣ ਗਏ ਤੇ ਉੱਥੇ ਸਾਰਾ ਹਾਲ ਦੇਖਣ ਗਏ। ਫਿਰ ਉਹ ਬੱਚੇ ਦੀ ਗੱਲ ਨੇ ਉਹਨਾਂ ਦੇ ਦਿਲ ਦੇ ਵਿੱਚ ਘਰ ਕੀਤਾ ਜਿੱਦਾਂ। ਫਿਰ ਉਹ ਦਿੱਲੀ ਆ ਕੇ ਥੋੜ੍ਹੀ ਦੇਰ ਰਹੇ ਤੇ ਸ਼ਹੀਦ ਭਾਈ ਕੇਹਰ ਸਿੰਘ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਬੜੇ ਉਦਾਸ ਰਹਿੰਦੇ ਹੋ, ਵੀ ਕੀ ਚੱਲਦਾ ਤੁਹਾਡੇ ਮਨ ਦੇ ਵਿੱਚ? ਉਹ ਕਹਿੰਦੇ ਵੀ ਜਦੋਂ ਮੈਂ ਉੱਥੇ ਗਿਆ ਤਾਂ ਮੇਰਾ ਦਿਲ ਵੀ ਬਿਲਕੁਲ ਵਲੂੰਧਰਿਆ ਗਿਆ ਵੀ ਇਸ ਹਾਲ ਨਾਲ ਉੱਥੇ ਬੇਅਦਬੀ ਹੋਈ ਆ। ਉਹ ਕਹਿੰਦੇ ਵੀ ਇਹਦਾ ਵੀ ਕੀ ਬਣ ਸਕਦਾ? ਉਹ ਕਹਿੰਦੇ ਬਣਨਾ ਕੀ ਹੈ, ਵੀ ਤੂੰ ਸਿਕਿਉਰਿਟੀ ਇੰਚਾਰਜ ਆ ਉੱਥੇ, ਇੰਸਪੈਕਟਰ ਦੀ ਤੇਰੀ ਡਿਊਟੀ ਹੈ, ਸਾਰਿਆਂ ਦੀ ਸਿਕਿਉਰਿਟੀ ਤੂੰ ਹੀ ਲਗਾਨਾ ਉੱਥੇ, ਕਿਹਨੇ ਡਿਊਟੀ ਕਰਨੀ ਹੈ, ਕਿਹਨੇ ਨਹੀਂ ਕਰਨੀ, ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਸੇਵਾ ਤੇਰੇ ਹੱਥੋਂ ਲੈਣੀ ਆ। ਤੇ ਉਹ ਸੀ ਥੋੜ੍ਹੇ ਪੁਲਿਸ ਮਾਈਂਡ ਦੇ, ਤੇ ਉਹ ਕਹਿੰਦੇ ਚਲੋ ਦੇਖਦੇ ਆ। ਤੇ ਉਹਨਾਂ ਦੀ ਇੱਕ ਰੂਟੀਨ ਸੀ, ਉਹ ਡੇਲੀ ਬੰਗਲਾ ਸਾਹਿਬ ਜਾ ਕੇ ਨਾ ਜੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ। ਉਹਨਾਂ ਨੇ ਡੇਲੀ ਜਾਣਾ ਤੇ ਉੱਥੇ ਮੱਥਾ ਟੇਕਣਾ ਡਿਊਟੀ ਜਾਣ ਤੋਂ ਪਹਿਲਾਂ ਤੇ ਜੋੜਿਆਂ ਦੀ ਸੇਵਾ ਕਰਨੀ ਉੱਥੇ ਜਾ ਕੇ। ਤੇ ਫਿਰ ਉੱਥੋਂ ਇੱਕ ਬਾਜ ਆਉਂਦਾ ਸੀਗਾ ਜੋ ਬੰਗਲਾ ਸਾਹਿਬ ਦੇ ਚੱਕਰ ਕੱਟਦਾ ਸੀ, ਸਾਰੇ ਦਰਬਾਰ ਦੀ ਪਰਿਕਰਮਾ ਕਰਦਾ ਸੀ ਉਹ। ਤੇ ਉਹ ਟੀਵੀ ਦੇ ਉੱਤੇ ਵੀ ਦਿਖਾਇਆ ਗਿਆ। ਜਦੋਂ ਉਹਨਾਂ ਨੇ ਪੁੱਛਿਆ, ਨਹੀਂ, ਉਹਨਾਂ ਨੇ ਆਪਣੇ ਕੇਹਰ ਸਿੰਘ ਨੇ ਕਿਹਾ ਕਿ ਇਹ ਤੇਰੇ ਲਈ ਸੁਨੇਹਾ ਲੈ ਕੇ ਆ ਰਿਹਾ ਵੀ ਹੁਣ ਵੀ ਕੋਈ ਸਿੰਘ ਉੱਠੂਗਾ ਜੋ ਦਰਬਾਰ ਸਾਹਿਬ 'ਚ ਹੋਈ ਬਦਲੀ ਦਾ ਬੇਅਦਬੀ ਦਾ ਬਦਲਾ ਲੈ ਸਕਦਾ। ਤੇ ਉਹਨਾਂ ਨੇ ਕਿਹਾ ਵੀ ਦੇਖ ਵੀ ਇਹ ਤਾਂ ਫੁੱਫੜ ਜੀ ਪੰਛੀ ਆ, ਵੀ ਇਹਨੇ ਕੀ ਸੁਨੇਹਾ ਲੈ ਕੇ ਆਉਣਾ। ਜਿਵੇਂ ਉਹਨਾਂ ਦਾ ਦਿਮਾਗ ਸੀ ਜੋ ਪੁਲਿਸ ਵਾਲਿਆਂ ਦਾ ਸੀ ਨਾ, ਉਹ ਕਹਿੰਦੇ ਨਹੀਂ, ਇਹ ਤੇਰੇ ਲਈ ਹੀ ਗੁਰੂ ਮਹਾਰਾਜ ਨੇ ਬਾਜ ਭੇਜਿਆ। ਥੋੜ੍ਹੇ ਸਮੇਂ ਬਾਅਦ ਉਹੀ ਬਾਜ ਜਿਵੇਂ ਕੋਠੀ ਦੇ ਉੱਤੇ ਚੱਕੇ ਮਾਰਨ ਲੱਗ ਗਿਆ, ਜਿਹੜੀ ਇੰਦਰਾ ਗਾਂਧੀ ਦੀ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵਿਚਾਰਾਂ ਚੱਲੀਆਂ ਕਿ ਇਹ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜੇ ਸੱਚੀ ਇਹ ਤੁਸੀਂ ਮੇਰੇ ਲਈ ਬਾਜ ਭੇਜਿਆ ਏ, ਤੁਸੀਂ ਚਾਹੁੰਦੇ ਆ ਕਿ ਮੈਂ ਉਸ ਪਾਪਣ ਦਾ ਸੋਧਾ ਲਾਵਾਂ ਤੇ ਬਾਜ ਮੇਰੇ ਮੋਢੇ ਦੇ ਉੱਤੇ ਆ ਕੇ ਬੈਠ ਜੇ। ਤੁਸੀਂ ਯਕੀਨ ਨਹੀਂ ਕਰਨਾ ਸੰਗਤ ਜੀ, ਉਹ ਬਾਜ ਆ ਕੇ ਸੱਚੀ ਉਹਨਾਂ ਦੇ ਮੋਢੇ ਦੇ ਉੱਤੇ ਬੈਠ ਗਿਆ ਸੀ। ਤੇ ਉਹਨਾਂ ਨੇ ਉਸੇ ਦਿਨ ਸਹੁੰ ਚੱਕ ਲਈ ਸੀ ਕਿ ਇਸ ਇੰਦਰਾ ਪਾਪਣ ਨੂੰ ਮੈਂ ਹੀ ਸੋਧਾ ਲਾਉਣਾ। ਤੇ ਫਿਰ ਉਹਨਾਂ ਨੇ ਭਾਈ ਸਤਵੰਤ ਸਿੰਘ ਨੂੰ ਤਿਆਰ ਕੀਤਾ। ਸਤਵੰਤ ਸਿੰਘ ਵੀ ਬੜੇ ਉਤਸ਼ਾਹ ਨਾਲ ਉੱਠੇ, ਕਹਿੰਦੇ ਸਰ, ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸੀ, ਪਰ ਮੇਰਾ ਵੀ ਮੈਂ ਕਹਿ ਨਹੀਂ ਪਾਇਆ ਤੁਹਾਨੂੰ, ਵੀ ਤੁਸੀਂ ਕਹੀ ਮੈਨੂੰ ਬੜਾ ਵੀ ਮੈਂ ਤੁਹਾਡੇ ਲਈ ਹਾਜ਼ਰ ਹਾਂ। ਫਿਰ ਇਹਨਾਂ ਦੋਨਾਂ ਸਿੰਘਾਂ ਨੇ ਉੱਥੇ ਦਰਬਾਰ ਸਾਹਿਬ ਜਾ ਕੇ ਮੀਰੀ ਪੀਰੀ ਦਾ ਜੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਉੱਥੇ ਜਾ ਕੇ ਅਰਦਾਸ ਕੀਤੀ ਤੇ ਉਹਦਾ 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਸੋਧਾ ਲਾਇਆ। ਤੇ ਜਿਹੜੇ ਬੀਬੀ ਬਿਮਲ ਕੌਰ ਖਾਲਸਾ ਸੀ, ਉਹਨਾਂ ਨੂੰ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਸੀ, ਕਿਸੇ ਪਰਿਵਾਰ ਮੈਂਬਰ ਨੂੰ ਨਹੀਂ ਪਤਾ ਸੀ। ਉਹ ਵੀ ਦਿੱਲੀ ਲੇਡੀ ਹਾਰਡਿੰਗ ਹਸਪੀਟਲ ਦੇ ਵਿੱਚ ਜੌਬ ਕਰਦੇ ਸੀ। ਤੇ ਉੱਥੇ ਜਦੋਂ ਉਹਨਾਂ ਨੂੰ ਪੁਲਿਸ ਵਾਲੇ ਲੈਣ ਗਏ ਤਾਂ ਉਹਨਾਂ ਦਾ ਇਹੀ ਸਵਾਲ ਸੀ ਕਿ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ, ਕਿ ਕਿਤੇ ਵੀ ਉਹਨਾਂ ਨੇ, ਬੇਅੰਤ ਸਿੰਘ 24 ਘੰਟੇ ਉਹਨਾਂ ਨਾਲ ਹੁੰਦੇ ਨੇ, ਵੀ ਹਰੇਕ ਟਾਈਮ ਸਿਕਿਉਰਿਟੀ ਦੇ ਵਿੱਚ ਹੁੰਦੇ, ਵੀ ਉਹਨਾਂ ਨੇ ਕਿਤੇ ਵੀ ਬੇਅੰਤ ਸਿੰਘ ਨੂੰ ਤਾਂ ਨਹੀਂ ਗੋਲੀਆਂ ਮਾਰਤੀਆਂ। ਉਹ ਕਹਿੰਦੇ, ਬੀਬੀ ਤੁਸੀਂ ਸਾਡੇ ਨਾਲ ਬੈਠੋ। ਚਲੋ ਬੈਠ ਗਏ ਬੀਬੀ ਜੀ। ਬੀਬੀ ਜੀ ਨੂੰ ਕਿਸੇ ਵੀ ਚੀਜ਼ ਦਾ ਨਹੀਂ ਪਤਾ ਸੀ ਤੇ ਬੀਬੀ ਜੀ ਉੱਤੇ ਵੀ ਬਹੁਤ ਤਸ਼ੱਦਦ ਹੋਈ, ਬਹੁਤ ਜ਼ਿਆਦਾ ਉਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਗਿਆ, ਉਹਨਾਂ ਨੂੰ ਤਸੀਹੇ।